ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਭਗਤ ਕਬੀਰ ਸਾਹਿਬ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ, ਕਿਆ ਪੜੀਐ ਕਿਆ ਗੁਣੀਐ। ਅੱਜ ਦੇ ਪਾਵਨ ਵਚਨਾਂ ਦੁਆਰਾ ਭਗਤ ਕਬੀਰ ਸਾਹਿਬ ਜੀ ਫਰਮਾਨ ਕਰਦੇ ਹਨ ਕਿ ਹੇ ਗਵਾਰ, ਕਿਆ ਦਾ ਮਤਲਬ ਹੈ ਕੀ ਲਾਭ, ਕੁਆਚਨ ਚਿੰਨ੍ਹ, ਗੁਣੀਐ ਦਾ ਮਤਲਬ ਹੈ ਵਿਚਾਰੀਏ। ਕਹਿੰਦੇ ਵੇਦ ਪੁਰਾਣ ਆਦਿਕ ਧਾਰਮਿਕ ਪੁਸਤਕਾਂ ਬਾਣੀ ਪੜ੍ਹਨ ਸੁਣਨ, ਨਿਰੇ ਪੜ੍ਹਨ ਸੁਣਨ ਦਾ ਕੀ ਲਾਭ ਹੈ? ਕਿਆ ਵੇਦ ਪੁਰਾਨਾ ਸੁਣੀਐ, ਵੇਦ ਪੁਰਾਣ ਸੁਣਨ ਦਾ ਕੀ ਫਾਇਦਾ ਹੈ? ਪੜ੍ਹੇ ਸੁਣੇ ਕਿਆ ਹੋਈ, ਜੇ ਇਸ ਪੜ੍ਹਨ ਸੁਣਨ ਦੇ ਕੁਦਰਤੀ ਨਤੀਜੇ ਤੌਰ 'ਤੇ ਜੋ ਸਹਿਜ ਨ ਮਿਲਿਓ ਸੋਈ, ਵੀ ਉਸ ਪਰਮਾਤਮਾ ਦੇ ਨਾਲ ਮਿਲਾਪ ਹੀ ਨਾ ਹੋਵੇ, ਫਿਰ ਪੜ੍ਹਨ ਸੁਣਨ ਦਾ ਕੀ ਲਾਭ ਹੈ? ਹਰਿ ਕਾ ਨਾਮ ਨ ਜਪਸ ਗਵਾਰਾ, ਹੇ ਗਵਾਰ, ਹੇ ਮੂਰਖ, ਤੂੰ ਪਰਮਾਤਮਾ ਦਾ ਨਾਮ ਤਾਂ ਜਪਦਾ ਨਹੀਂ, ਸਿਮਰਦਾ ਨਹੀਂ। ਕਿਆ ਸੋਚੈ ਬਾਰੰਬਾਰਾ, ਔਰ ਨਾਮ ਨੂੰ ਵਿਸਾਰ ਕੇ ਮੁੜ ਮੁੜ ਹੋਰ ਸੋਚਾਂ ਸੋਚਣ ਦਾ ਤੈਨੂੰ ਕੀ ਲਾਭ ਹੋਵੇਗਾ? ਭਾਵ ਪਰਮਾਤਮਾ ਦੇ ਨਾਮ ਤੋਂ ਬਿਨਾਂ, ਅਕਾਲ ਪੁਰਖ ਵਾਹਿਗੁਰੂ ਦੇ ਸਿਮਰਨ ਤੋਂ ਬਿਨਾਂ ਕੁਝ ਵੀ ਪ੍ਰਾਪਤ ਨਹੀਂ ਹੋ ਸਕਦਾ। ਅਕਾਲ ਪੁਰਖ ਨੂੰ ਪਾਉਣ ਦੇ ਲਈ ਪਰਮਾਤਮਾ ਦਾ ਸਿਮਰਨ ਭਜਨ ਕਰਦੇ ਰਹੀਏ। ਰਹਾਉ ਅੰਧਿਆਰੇ ਦੀਪਕ ਚਹੀਐ, ਜਿਵੇਂ ਹਨੇਰੇ ਵਿੱਚ ਵੀ ਦੀਵੇ ਦੀ ਲੋੜ ਹੁੰਦੀ ਹੈ। ਇੱਕ ਵਸਤ ਅਗੋਚਰ ਲਹੀਐ, ਤਾਂ ਕਿ ਅੰਦਰੋਂ ਕੋਈ ਚੀਜ਼ ਲੱਭੀ ਜਾ ਸਕੇ। ਇਸੇ ਤਰ੍ਹਾਂ ਬਾਣੀ ਦੁਆਰਾ ਸਾਨੂੰ ਸਮਝਾਇਆ ਗਿਆ ਵੀ ਹਰੀ ਨਾਮ ਪਦਾਰਥ ਮਿਲ ਪਵੇ ਤਾਂ ਗਿਆਨ ਰੂਪੀ ਦੀਵੇ ਦੀ ਲੋੜ ਹੁੰਦੀ ਹੈ, ਜਿਸ ਤੱਕ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ। ਇਸ ਤਰ੍ਹਾਂ ਧਾਰਮਿਕ ਪੁਸਤਕਾਂ ਪੜ੍ਹਨ ਨਾਲ ਉਹ ਗਿਆਨ ਦਾ ਦੀਵਾ ਮਨ ਵਿੱਚ ਜਗਣਾ ਚਾਹੀਦਾ ਹੈ, ਜਿਸ ਨਾਲ ਅੰਦਰ ਵਸਦਾ ਰੱਬ ਜਿਹੜਾ ਉਹ ਲੱਭ ਸਕੇ।
ਲਸਤ ਅਗੋਚਰ ਪਾਈ। ਜਿਸ ਮਨੁੱਖ ਨੂੰ ਕਹਿੰਦੇ ਉਹ ਅਪਹੁੰਚ ਹਰੀ ਨਾਮ ਪਦਾਰਥ ਮਿਲ ਪੈਂਦਾ, ਘਟ ਦੀਪਕ ਰਹਿਆ ਸਮਾਈ। ਫਿਰ ਉਸ ਦੇ ਅੰਦਰ ਉਹ ਗਿਆਨ ਦਾ ਦੀਵਾ ਸਦਾ ਟਿਕਿਆ ਰਹਿੰਦਾ ਹੈ। ਕਹੈ ਕਬੀਰ ਅਬ ਜਾਣਿਆ। ਕਬੀਰ ਸਾਹਿਬ ਆਖਦੇ ਹਨ ਕਿ ਉਸ ਅਪਹੁੰਚ ਹਰੀ ਨਾਮ ਪਦਾਰਥ ਨਾਲ ਭਾਈ ਮੇਰੀ ਜਾਣ ਪਛਾਣ ਹੋ ਗਈ ਹੈ, ਭਾਵ ਵੀ ਮੈਂ ਜਾਣ ਲਿਆ। ਜਬ ਜਾਣਿਆ ਤਉ ਮਨ ਮਾਨਿਆ, ਔਰ ਜਦੋਂ ਦਾ ਜਾਣਿਆ ਮੇਰਾ ਮਨ ਉਸੇ ਵਿੱਚ ਹੀ ਪਰਚ ਗਿਆ ਹੈ। ਮਨ ਮਾਨੇ ਲੋਕ ਨਾ ਪਤੀਜੈ। ਪਰ ਕਹਿੰਦੇ ਜਗਤ ਲੋੜਦਾ ਧਾਰਮਿਕ ਪੁਸਤਕਾਂ ਦੇ ਰਿਵਾਜੀ ਪਾਠ ਕਰਨੇ ਕਰਾਉਣੇ, ਤੀਰਥਾਂ ਆਦਿਕਾਂ 'ਤੇ ਇਸ਼ਨਾਨ ਕਰਨੇ ਕਰਾਉਣੇ। ਸੋ ਕਹਿੰਦੇ ਪਰਮਾਤਮਾ ਵਿੱਚ ਮਨ ਜੁੜਨ ਨਾਲ ਕਰਮਕਾਂਡੀ ਜਗਤ ਦੀ ਤਸੱਲੀ ਨਹੀਂ ਹੋ ਸਕਦੀ। ਜਿਹੜਾ ਕਰਮਕਾਂਡੀ ਹੈ ਉਹਦੀ ਕਦੇ ਵੀ ਤਸੱਲੀ ਨਹੀਂ ਹੋਇਆ ਕਰਦੀ। ਮਹਾਰਾਜ ਕਹਿੰਦੇ ਵੀ ਜਦੋਂ ਪਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕਰ ਦਿਆਂਗੇ, ਸਾਡੇ ਜੀਵਨ ਵਿੱਚ ਤਬਦੀਲੀ ਆ ਜਾਏਗੀ। ਫਿਰ ਇਹਨਾਂ ਕਰਮਕਾਂਡੀ ਲੋਕਾਂ ਦੀ ਤਸੱਲੀ ਕਰਾਉਣ ਦੀ ਕੋਈ ਲੋੜ ਨਹੀਂ। ਨਾ ਪਤੀਜੈ ਤਉ ਕਿਆ ਕੀਜੈ। ਦੂਜੇ ਪਾਸੇ ਨਾਮ ਸਿਮਰਨ ਵਾਲੇ ਨੂੰ ਵੀ ਕੋਈ ਮੁਥਾਜੀ ਨਹੀਂ ਹੁੰਦੀ ਕਿ ਜ਼ਰੂਰੀ ਲੋਕਾਂ ਦੀ ਤਸੱਲੀ ਕਰਾਏ। ਤਾਂਹੀਓ ਤਾਂ ਕਹਿੰਦੇ ਆਮ ਤੌਰ 'ਤੇ ਇਹਨਾਂ ਦਾ ਅਜੋੜ ਹੀ ਬਣਿਆ ਰਹਿੰਦਾ। ਗੁਰਮੁਖਾਂ ਦਾ ਅਤੇ ਮਨਮੁਖਾਂ ਦਾ ਕਦੇ ਵੀ ਆਪਸ ਵਿੱਚ ਮੇਲ ਨਹੀਂ ਹੁੰਦਾ। ਗੁਰਮੁਖ ਜਿਹੜਾ ਉਹਨੇ ਗੁਰੂ ਦੀ ਮੱਤ ਅਨੁਸਾਰ ਚੱਲਣਾ ਅਤੇ ਮਨਮੁਖ ਜਿਹੜਾ ਉਹਨੇ ਆਪਣੇ ਮਨ ਦੀ ਮੱਤ ਅਨੁਸਾਰ ਚੱਲਣਾ। ਇਸ ਕਰਕੇ ਦੋਨਾਂ ਦੇ ਰਸਤੇ ਜਿਹੜੇ ਹਨ ਉਹ ਵੱਖਰੇ ਵੱਖਰੇ ਹਨ। ਪਰਮਾਤਮਾ ਕਿਰਪਾ ਕਰੇ ਗੁਰਮੁਖਾਂ ਦੀ ਕਤਾਰ ਵਿੱਚ ਸਾਡਾ ਵੀ ਨਾਮ ਆ ਜਾਏ। ਨਾਮ ਜਪੀਏ, ਸਿਮਰਨ ਕਰੀਏ, ਭਜਨ ਬੰਦਗੀ ਕਰੀਏ। ਕਰਮ ਕਾਂਡਾਂ ਤੋਂ ਬਚੋ, ਲੋਕ ਵਿਖਾਵੇ ਤੋਂ ਬਚੋ। ਲੋਕ ਵਿਖਾਵਾ ਕਰਨ ਦੀ ਲੋੜ ਨਹੀਂ। ਪਰਮਾਤਮਾ ਦਾ ਨਾਮ ਹਮੇਸ਼ਾ ਸਿਮਰਦੇ ਰਹੀਏ ਤਾਂ ਕਿ ਅੰਦਰੋਂ ਅਕਾਲ ਪੁਰਖ ਪਰਮਾਤਮਾ ਨੂੰ ਅਸੀਂ ਪਾ ਸਕੀਏ। ਉਹ ਸਾਡੇ ਅੰਦਰ ਹੀ ਵਸਦਾ ਸਭ ਦੇ, ਕਿਸੇ ਵੀ ਲੋਕ ਵਿਖਾਵੇ ਕਰਨ ਦੀ ਲੋੜ ਨਹੀਂ। ਪਰਮਾਤਮਾ ਸਭਨਾਂ ਉੱਪਰ ਮਿਹਰ ਭਰਿਆ ਹੱਥ ਰੱਖੇ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ, ਗੁਰੂ ਘਰ ਦੀਆਂ ਸੇਵਾਵਾਂ ਮਹਾਰਾਜ ਦੀ ਕਿਰਪਾ ਨਾਲ ਨਿਰਵਿਘਨ ਸੰਪੂਰਨ ਹੋ ਜਾਣ ਅਰਦਾਸ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।